I'm a motherfucking ਗੱਭਰੂ ਪੁੱਤ ਪੰਜਾਬ ਦਾ।
KaranAujla ਦੇ M F Gabru ਗੀਤ ਨੂੰ ਲੈ ਕੇ ਵਿਵਾਦ ਦੀ ਲਹਿਰ ਹੈ। ਚੰਡੀਗੜ੍ਹ ਤੇ ਲੁਧਿਆਣਾ ਦੇ ਵਿੱਚ ਸ਼ਿਕਾਇਤਾਂ ਹੋ ਗਈਆਂ ਨੇ ਦਰਜ। ਜੀ ਹਾਂ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸੁਪਰਸਟਾਰ ਕਰਣ ਔਜਲਾ ਦਾ ਨਵਾਂ ਗੀਤ M F Gabru, ਜੋ ਕਿ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਇਆ, ਵਿਵਾਦਾਂ ਦੇ ਘੇਰੇ ਦੇ ਵਿੱਚ ਆ ਗਿਆ ਹੈ। ਇਹ ਗੀਤ, ਜਿਸ ਨੂੰ ਔਜਲਾ ਨੇ ਆਪ ਲਿਖਿਆ ਹੈ ਤੇ ਗਾਇਆ ਹੈ ਅਤੇ ਇੱਕੀ ਨੇ ਸੰਗੀਤ ਦਿੱਤਾ ਹੈ, ਸੋਸ਼ਲ ਮੀਡੀਆ ਤੇ ਤੂਫਾਨ ਮਚਾਉਣ ਦੇ ਨਾਲ-ਨਾਲ ਵਿਰੋਧ ਦਾ ਕਾਰਨ ਵੀ ਬਣ ਗਿਆ ਹੈ। YouTube ਦੇ ਉੱਤੇ ਨੌਂ ਮਿਲੀਅਨ ਤੋਂ ਵੱਧ ਵਿਊਜ਼ ਬਟੋਰਨ ਵਾਲੇ ਇਸ ਗੀਤ ਦੇ ਉੱਤੇ ਅਸ਼ਲੀਲਤਾ ਅਤੇ ਪੰਜਾਬੀ ਸੱਭਿਆਚਾਰ ਦੀ ਤੋਹੀਨ ਦਾ ਦੋਸ਼ ਲੱਗ ਰਿਹਾ ਹੈ। ਕੀ ਹੈ ਵਿਵਾਦ ਦੀ ਜੜ? ਪਹਿਲਾਂ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਚੰਡੀਗੜ੍ਹ ਦੇ ਸੈਕਟਰ ਇਕਤਾਲੀ ਬੀ ਦੇ ਵਸਨੀਕ ਅਤੇ ਸਮਾਜਿਕ ਕਾਰਕੁਨ ਡਾਕਟਰ ਪੰਡਿਤ ਰਾਓ ਧਰੇਨਵਰ ਨੇ ਇਸ ਗੀਤ ਦੇ ਵਿਰੁੱਧ ਲੁਧਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਔਪਚਾਰਕ ਸ਼ਿਕਾਇਤਾਂ ਦਰਜ ਕਰਵਾਈਆਂ ਨੇ। ਉਹਨਾਂ ਦਾ ਦੋਸ਼ ਹੈ ਕਿ M F Gabru ਦੇ ਵਿੱਚ ਵਰਤੇ ਗਏ ਕੁਝ ਸ਼ਬਦ, ਖਾਸ ਕਰਕੇ M F ਵਰਗੇ ਅੰਗਰੇਜ਼ੀ ਸ਼ਬਦ, ਪੰਜਾਬੀ ਸੱਭਿਆਚਾਰ ਨੂੰ ਅਪਮਾਨਜਨਕ ਅਤੇ ਅਸ਼ਲੀਲ ਦਰਸਾਉਂਦੇ ਨੇ। ਡਾਕਟਰ ਪੰਡਿਤ ਰਾਓ ਦਾ ਕਹਿਣਾ ਹੈ ਕਿ ਇਹ ਗੀਤ ਨੌਜਵਾਨਾਂ ਅਤੇ ਬੱਚਿਆਂ ਦੇ ਮਨਾਂ ਦੇ ਉੱਤੇ ਗਲਤ ਅਸਰ ਪਾਉਂਦਾ ਹੈ ਅਤੇ ਪੰਜਾਬ ਦੀ ਸੱਭਿਅਕ ਵਿਰਾਸਤ ਨੂੰ ਵੀ ਢਾਹ ਲਾਉਂਦਾ ਹੈ ਤੇ ਉਹਨਾਂ ਨੇ ਗੀਤ ਦੇ ਉੱਤੇ ਪਾਬੰਦੀ ਦੀ ਮੰਗ ਕੀਤੀ ਹੈ। ਇਸ ਵਿਵਾਦ ਨੇ ਉਦੋਂ ਹੋਰ ਵੀ ਤੂਫਾਨ ਖੜਾ ਕਰ ਦਿੱਤਾ ਜਦੋਂ ਇੱਕ ਸ਼ਿਕਾਇਤ ਦੇ ਵਿੱਚ ਕਰਣ ਔਜਲਾ ਦੇ ਜੱਦੀ ਪਿੰਡ ਦੇ ਸਰਪੰਚ ਤੇ ਵੀ ਇਹ ਸਵਾਲ ਚੁੱਕੇ ਗਏ। ਦੋਸ਼ ਲੱਗਿਆ ਹੈ ਕਿ ਸਰਪੰਚ ਨੇ ਗੀਤ ਦੀ ਸ਼ੂਟਿੰਗ ਦੇ ਲਈ ਇਜਾਜ਼ਤ ਕਿਵੇਂ ਦੇ ਦਿੱਤੀ। ਸ਼ਿਕਾਇਤਕਰਤਾਵਾਂ ਨੇ ਸਰਪੰਚ ਤੋਂ ਪੁੱਛਗਿੱਛ ਦੀ ਮੰਗ ਕੀਤੀ ਹੈ ਤੇ ਜਿਸ ਨੇ ਵਿਵਾਦ ਨੂੰ ਹੋਰ ਵੀ ਹਵਾ ਦੇ ਦਿੱਤੀ ਹੈ। M F Gabru Aujla ਦੇ ਆਉਣ ਵਾਲੇ ਐਲਬਮ ਪੀ ਪੌਪ ਕਲਚਰ ਦਾ ਲੀਡ ਸਿੰਗਲ ਹੈ, ਜੋ ਕਿ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਵਾਲਾ ਹੈ। ਗੀਤ ਦੇ ਬੋਲ ਪੰਜਾਬੀ ਮਰਦ ਦੇ ਸਵੈਗ, ਅਮੀਰੀ ਅਤੇ ਪਿੰਡ ਦੀਆਂ ਜੜ੍ਹਾਂ ਨੂੰ ਸੈਲੀਬ੍ਰੇਟ ਕਰਦੇ ਹਨ, ਜਿਵੇਂ ਕਿ ਬੋਲ ਨੇ ਐਮ ਐਫ ਗੱਭਰੂ ਪੁੱਤ ਪੰਜਾਬ ਦਾ ਅਤੇ ਸਿੱਕਾ ਖੋਟਾ ਸੀ ਡਾਲਰ ਅੱਜ ਛਾਪਦਾ, ਨੌਜਵਾਨਾਂ ਦੇ ਵਿੱਚ ਜੋਸ਼ ਭਰਦੇ ਨੇ। ਪਰ ਵਿਰੋਧੀਆਂ ਦਾ ਇਹ ਕਹਿਣਾ ਹੈ ਵੀ ਇਹਨਾਂ ਦੇ ਵਿੱਚ ਅਸ਼ਲੀਲਤਾ ਅਤੇ ਬੇਅਦਬੀ ਝਲਕਦੀ ਹੈ। ਜੇ ਗੱਲ ਕੀਤੀ ਜਾਵੇ, ਹੁਣ ਤੱਕ ਕਰਣ ਔਜਲਾ ਜਾਂ ਫਿਰ ਉਸ ਦੀ ਟੀਮ ਦੇ ਵੱਲੋਂ ਇਸ ਵਿਵਾਦ ਦੇ ਉੱਤੇ ਕੋਈ ਵੀ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਫੈਨਸ ਦਾ ਇਹ ਕਹਿਣਾ ਹੈ ਵੀ ਔਜਲਾ ਦਾ ਸਟਾਈਲ ਹਮੇਸ਼ਾ ਹੀ ਬੋਲਡ ਰਿਹਾ ਹੈ ਅਤੇ M F Gabru ਉਸ ਦੀ ਉਹੀ ਸਿਰਜਣਾਤਮਕ ਆਜ਼ਾਦੀ ਦਾ ਇੱਕ ਹਿੱਸਾ ਹੈ, ਜੋ ਕਿ ਗਲੋਬਲ ਪੰਜਾਬੀ ਸੰਗੀਤ ਨੂੰ ਨਵੀਂ ਉਚਾਈਆਂ ਤੇ ਲੈ ਕੇ ਜਾਂਦੀ ਹੈ। ਸੋਸ਼ਲ ਮੀਡੀਆ ਦੇ ਉੱਤੇ M F Gabru ਦੋਹਾਂ ਪਾਸਿਆਂ ਦੀਆਂ ਤਿੱਖੀਆਂ ਗੱਲਾਂ ਦਾ ਕੇਂਦਰ ਬਣਿਆ ਹੋਇਆ ਹੈ। ਜਿੱਥੇ ਕੁਝ ਲੋਕ ਇਸ ਨੂੰ ਪੰਜਾਬੀਆਂ ਦੀ ਹੌਸਲੇ ਵਾਲੀ ਗੱਲ ਮੰਨਦੇ ਨੇ, ਤਾਂ ਉੱਥੇ ਹੀ ਦੂਸਰੇ ਇਸ ਨੂੰ ਸੱਭਿਆਚਾਰਕ ਮੁੱਲਾਂ ਦੀ ਅਣਦੇਖੀ ਵੀ ਦੱਸ ਰਹੇ ਨੇ। ਇੱਕ ਯੂਜ਼ਰ ਨੇ ਤਾਂ ਲਿਖਿਆ ਹੈ ਵੀ ਕਰਣ ਔਜਲਾ ਨੇ ਸਾਡੇ ਸੱਭਿਆਚਾਰ ਨੂੰ ਗਲੋਬਲ ਸਟੇਜ ਦੇ ਉੱਤੇ ਪਹੁੰਚਾਇਆ ਹੈ, ਪਰ ਕੀ ਅਸ਼ਲੀਲ ਸ਼ਬਦਾਂ ਦੀ ਲੋੜ ਸੀ ਇਸ ਦੇ ਵਿੱਚ? ਜਦਕਿ ਇੱਕ ਹੋਰ ਨੇ ਕਿਹਾ ਹੈ ਵੀ ਇਹ ਸਿਰਫ ਸੰਗੀਤ ਹੈ, ਇਸ ਨੂੰ ਮਜ਼ੇ ਦੇ ਨਾਲ ਸੁਣੋ, ਸੈਂਸਰ ਨਹੀਂ ਕਰੋ। ਹੁਣ ਇਹ ਵਿਵਾਦ ਕਰਣ ਔਜਲਾ ਦੀ ਐਲਬਮ ਪੀ ਪੌਪ ਕਲਚਰ ਦੀ ਰਿਲੀਜ਼ ਤੋਂ ਪਹਿਲਾਂ ਹੋਰ ਗਰਮਾਉਣ ਦੀ ਸੰਭਾਵਨਾ ਹੈ। ਸ਼ਿਕਾਇਤਾਂ ਦੀ ਜਾਂਚ ਜਾਰੀ ਹੈ ਅਤੇ ਹੁਣ ਇਹ ਦੇਖਣਾ ਦਿਲਚਸਪ ਹੋਵੇਗਾ ਕਿ ਕੀ ਇਸ ਗੀਤ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਹੁੰਦੀ ਹੈ ਜਾਂ ਫਿਰ ਔਜਲਾ ਦਾ ਸਵੈਗ ਇਸ ਵਿਵਾਦ ਨੂੰ ਵੀ ਪਾਰ ਕਰਕੇ ਜਾਂਦਾ ਹੈ। ਤੁਹਾਡੀ ਇਸ ਗੀਤ ਦੇ ਉੱਤੇ ਕੀ ਰਾਏ ਹੈ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।